YouTube channel ਬਣਾਉਣ ਤੋਂ ਇਨਕਮ ਤੱਕ ਦਾ ਸਫ਼ਰ। ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ Punjabi Jeevan ਚੈਨਲ ਨਾਲ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਭ ਆਪਣੀ ਆਪਣੀ ਜਗ੍ਹਾ ਤੇ ਰਾਜੀ ਖੁਸ਼ੀ ਹੋਵੋਗੇ। ਇਸ ਚੈਨਲ ਤੇ ਸਾਡੇ ਵੱਲੋਂ ਤੁਹਾਡਾ ਤਹਿ ਦਿਲੋਂ ਸਵਾਗਤ ਹੈ। ਅੱਜ ਗੱਲ ਕਰਦੇ ਹਾਂ YouTube channel ਬਾਰੇ, ਜਿਹੜਾ ਅੱਜ ਦੇ ਸਮੇਂ ਵਿੱਚ ਹਰ ਜਵਾਨ, ਹਰ ਘਰ ਦੀ ਉਮੀਦ ਬਣ ਗਿਆ ਹੈ। ਕਈ ਲੋਕਾਂ ਨੇ ਇਹ ਸ਼ੌਂਕ ਲਈ ਬਣਾਇਆ ਹੈ ਤੇ ਕਈਆਂ ਲਈ ਇਹ ਰੁਜ਼ਗਾਰ ਦਾ ਵੱਡਾ ਸਾਧਨ ਹੈ। ਚੈਨਲ ਬਣਾਉਣਾ ਪਹਿਲਾ ਕਦਮ। ਸਭ ਤੋਂ ਪਹਿਲਾਂ ਸਾਨੂੰ ਇੱਕ ਈਮੇਲ ਆਈਡੀ ਬਣਾਉਣੀ ਪੈਂਦੀ ਹੈ। ਇਸ ਨਾਲ ਹੀ ਅਸੀਂ ਆਪਣਾ YouTube channel ਬਣਾਉਂਦੇ ਹਾਂ। ਚੈਨਲ ਬਣਾਉਣ ਤੋਂ ਬਾਅਦ ਸਾਨੂੰ ਸ਼ੁਰੂ ਕਰਨਾ ਪੈਂਦਾ ਹੈ ਸ਼ਾਰਟਸ ਵੀਡੀਓ ਤੇ ਪੋਸਟ ਪਾਉਣ ਦਾ ਸਫ਼ਰ। ਹਰ ਵੀਡੀਓ ਨਾਲ, ਹਰ ਪੋਸਟ ਨਾਲ ਤੇ ਹਰ ਸ਼ਾਰਟਸ ਨਾਲ ਸਾਨੂੰ ਸਬਸਕ੍ਰਾਈਬਰ ਮਿਲਦੇ ਹਨ। ਜਦੋਂ ਸਾਡੇ ਪਚਵੰਜਾ ਪਲੱਸ ਸਬਸਕ੍ਰਾਈਬਰ ਹੋ ਜਾਂਦੇ ਹਨ ਤਾਂ ਅਸੀਂ ਇੱਕ ਦੂਸਰੇ ਨੂੰ ਲਾਈਵ ਵਿੱਚ ਸਪੋਰਟ ਕਰ ਸਕਦੇ ਹਾਂ। ਇਸ ਸਪੋਰਟ ਨਾਲ ਸਾਡੇ ਚੈਨਲ ਨੂੰ ਗਰੋ ਕਰਨ ਵਿੱਚ ਬਹੁਤ ਮਦਦ ਹੁੰਦੀ ਹੈ। ਮੋਨੋਟਾਈਜੇਸ਼ਨ ਦੇ ਕਦਮ। ਹੁਣ ਗੱਲ ਕਰੀਏ ਸਭ ਤੋਂ ਮਹੱਤਵਪੂਰਨ ਹਿੱਸੇ ਦੀ, ਚੈਨਲ ਮੋਨੋਟਾਈਜ਼ ਹੋਣ ਦੀ। ਜਦੋਂ ਸਾਡੇ ਚੈਨਲ ਤੇ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਘੰਟੇ ਵਾਚ ਟਾਈਮ ਪੂਰਾ ਹੋ ਜਾਂਦਾ ਹੈ ਤਾਂ ਸਾਡਾ ਚੈਨਲ ਮੋਨੋਟਾਈਜੇਸ਼ਨ ਲਈ ਐਲੀਜੀਬਲ ਹੋ ਜਾਂਦਾ ਹੈ। YouTube ਫਿਰ ਸਾਡੇ ਚੈਨਲ ਦੀ ਜਾਂਚ ਕਰਦਾ ਹੈ ਤੇ ਜੇ ਸਭ ਕੁਝ ਠੀਕ ਹੁੰਦਾ ਹੈ ਤਾਂ ਸਾਡਾ ਚੈਨਲ ਮੋਨੋਟਾਈਜ਼ ਕਰ ਦਿੱਤਾ ਜਾਂਦਾ ਹੈ। ਇੱਥੋਂ ਸ਼ੁਰੂ ਹੁੰਦਾ ਹੈ ਸਾਡਾ ਅਰਨਿੰਗ ਜਰਨੀ ਦਾ ਸਫ਼ਰ। Google Adsense income ਦਾ ਦਰਵਾਜ਼ਾ। ਪਰ ਕਮਾਈ ਸਿੱਧੀ YouTube ਤੋਂ ਸਾਡੇ ਖਾਤੇ ਵਿੱਚ ਨਹੀਂ ਆਉਂਦੀ, ਇਸ ਲਈ ਸਾਨੂੰ Google Adsense ਨਾਲ ਜੁੜਨਾ ਪੈਂਦਾ ਹੈ। ਜਦੋਂ ਸਾਡੇ ਦਸ ਡਾਲਰ ਬਣ ਜਾਂਦੇ ਹਨ ਤਾਂ ਅਸੀਂ ਆਪਣਾ Google Adsense PIN apply ਕਰ ਸਕਦੇ ਹਾਂ। ਇਹ ਮਹੀਨੇ ਦੀ ਸੱਤ ਤਰੀਕ ਤੋਂ ਪੰਦਰਾਂ ਤਰੀਕ ਦੇ ਵਿੱਚ ਵਿੱਚ ਅਪਲਾਈ ਕੀਤਾ ਜਾਂਦਾ ਹੈ। ਪਹਿਲਾਂ ਇਹ ਪਿੰਨ ਸਾਨੂੰ ਡਾਕਘਰ ਰਾਹੀਂ ਮਿਲਦਾ ਸੀ, ਜਿਸ ਕਰਕੇ ਕਈ ਵਾਰ ਲੋਕਾਂ ਨੂੰ ਹਫ਼ਤੇ ਲੱਗ ਜਾਂਦੇ ਸਨ, ਪਰ ਹੁਣ ਸਮਾਂ ਬਦਲ ਗਿਆ ਹੈ। ਹੁਣ ਇਹ ਸਾਰਾ ਕੰਮ ਆਨਲਾਈਨ ਹੀ ਹੋ ਜਾਂਦਾ ਹੈ। ਪੈਨ ਤੇ ਟੈਕਸ ਫਾਰਮ, ਦੋ ਜ਼ਰੂਰੀ ਕਦਮ। ਆਪਣਾ ਪੈਨ ਵੈਰੀਫਾਈ ਕਰਨ ਲਈ ਸਾਨੂੰ ਕੁਝ ਦਸਤਾਵੇਜ਼ ਚਾਹੀਦੇ ਹਨ, ਜਿਵੇਂ PAN card, Aadhaar card, bank account detail ਅਤੇ ਇੱਕ ਸਵੈਸ ਕੋਡ। ਇਹਨਾਂ ਨਾਲ ਹੀ ਅਸੀਂ ਆਪਣਾ ਐਡਰੈਸ ਵੈਰੀਫਾਈ ਕਰਦੇ ਹਾਂ।
ਜਦੋਂ ਪੈਨ ਵੈਰੀਫਾਈ ਹੋ ਜਾਂਦਾ ਹੈ, ਤਾਂ ਅਗਲਾ ਕਦਮ ਹੁੰਦਾ ਹੈ ਟੈਕਸ ਫਾਰਮ ਭਰਨਾ। ਇਹ ਫਾਰਮ ਭਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਅਸੀਂ ਇਸ ਨੂੰ ਨਾ ਭਰੀਏ ਤਾਂ ਸਾਡੀ ਪੇਮੈਂਟ ਰੁਕ ਜਾਂਦੀ ਹੈ। ਪਰ ਚਿੰਤਾ ਦੀ ਗੱਲ ਨਹੀਂ, ਇਹ ਦੋਵੇਂ ਕੰਮ ਅਸੀਂ YouTube ਤੇ ਮੌਜੂਦਾ ਗਾਈਡਸ ਵੀਡੀਓ ਦੇਖ ਕੇ ਆਸਾਨੀ ਨਾਲ ਕਰ ਸਕਦੇ ਹਾਂ। ਪੇਮੈਂਟ ਕਦੋਂ ਮਿਲਦੀ ਹੈ? ਇਹ ਸਾਰੇ ਕਦਮ ਪੂਰੇ ਹੋਣ ਤੋਂ ਬਾਅਦ ਜਦੋਂ ਸਾਡੀ ਅਰਨਿੰਗ ਸੌ ਡਾਲਰ ਤੱਕ ਪਹੁੰਚ ਜਾਂਦੀ ਹੈ, ਤਾਂ YouTube ਸਾਡੀ ਪੇਮੈਂਟ ਹਰ ਮਹੀਨੇ ਦੀ ਇੱਕੀ ਤਰੀਕ ਤੋਂ ਬਾਅਦ ਸਾਡੇ ਬੈਂਕ ਅਕਾਊਂਟ ਵਿੱਚ ਭੇਜ ਦਿੰਦਾ ਹੈ। ਇਸ ਤਰ੍ਹਾਂ ਸਾਡਾ ਚੈਨਲ ਸਿਰਫ ਸ਼ੌਂਕ ਨਹੀਂ, ਸਗੋਂ ਇੱਕ ਮਿਹਨਤ ਦੀ ਕਮਾਈ ਦਾ ਸਰੋਤ ਬਣ ਜਾਂਦਾ ਹੈ। YouTube ਤੇ ਕਾਮਯਾਬ ਹੋਣਾ ਆਸਾਨ ਨਹੀਂ, ਪਰ ਜੇ ਮਿਹਨਤ, ਸਬਰ ਤੇ ਸੱਚਾਈ ਨਾਲ ਕੰਮ ਕੀਤਾ ਜਾਵੇ ਤਾਂ ਇਹ ਮੰਚ ਕਿਸੇ ਵੀ ਆਮ ਵਿਅਕਤੀ ਨੂੰ ਖਾਸ ਬਣਾਉਣ ਦੀ ਤਾਕਤ ਰੱਖਦਾ ਹੈ। ਹਰ ਵੀਡੀਓ, ਹਰ ਸਬਸਕ੍ਰਾਈਬਰ, ਹਰ ਕਮੈਂਟ, ਇਹ ਸਾਰੇ ਮਿਲ ਕੇ ਬਣਾਉਂਦੇ ਹਨ YouTube ਦੀ ਕਹਾਣੀ। ਜੇ ਤੁਸੀਂ ਆਨਲਾਈਨ ਫਾਰਮ ਭਰਨ ਬਾਰੇ ਵੀ ਜਾਣਕਾਰੀ ਲੈਣੀ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ ਤੇ ਅਸੀਂ ਤੁਹਾਨੂੰ ਉਸ ਬਾਰੇ ਵੀ ਜ਼ਰੂਰ ਵੀਡੀਓ ਬਣਾ ਕੇ ਦੇਵਾਂਗੇ। ਜੇ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ Punjabi Jeevan ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਔਨ ਕਰਨਾ, ਤਾਂ ਜੋ ਅਗਲੀ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।